ਲਓ ਜੀ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਭਾਈ ਬਹਿਲੋ ਜੀ। ਭਾਈ ਬਹਿਲੋ ਸਭ ਤੋਂ ਪਹਿਲੋ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੂੰ ਇਹ ਪਦਵੀ ਦਿੱਤੀ ਹੋਈ ਹੈ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿੱਚ ਜਦੋਂ ਸਰੋਵਰ ਦੀ ਕਾਰ ਸੇਵਾ ਚੱਲੀ ਹੈ ਤਾਂ ਇਹਨਾਂ ਨੇ ਇੱਕ ਪ੍ਰਣ ਕੀਤਾ ਸੀ, ਸਿਰ ਤੋਂ ਉੱਤੋਂ ਪੱਗ ਨਹੀਂ ਲਾਹੀ ਸੀ। ਜਿੰਨਾ ਚਿਰ ਕਹਿੰਦੇ ਕਾਰ ਸੇਵਾ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਇਹਨੂੰ ਸਿਰ ਤੋਂ ਨਹੀਂ ਉਤਾਰਨਾ। ਇਹਨਾਂ ਨੂੰ ਇੰਨੀ ਨਿਹਚਾ ਸੀ, ਇਹਨਾਂ ਦੇ ਸਿਰ ਦੇ ਵਿੱਚ ਜੀ ਪੈ ਗਏ ਸੀ। ਜਦ ਇਹ ਗੱਲ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਇਹਨਾਂ ਨੂੰ ਕਲਾਵੇ ਵਿੱਚ ਲੈ ਕੇ ਇਹ ਪਦਵੀ ਬਖਸ਼ੀ ਸੀ। ਆਓ ਦਰਸ਼ਨ ਕਰਦੇ ਹਾਂ ਇਹਨਾਂ ਦੇ ਉਸ ਸਥਾਨ ਦੇ, ਨਾਲੇ ਅੰਗੀਠਾ ਸਾਹਿਬ ਦੇ।
ਇਹ ਆ ਗਿਆ ਜੀ ਗੁਰਦੁਆਰਾ ਭਾਈ ਬਹਿਲੋ। ਭਾਈ ਬਹਿਲੋ ਸਭ ਤੋਂ ਪਹਿਲੋਂ। ਇਹ ਆ ਗਈ ਭਾਈ ਬਹਿਲੋ ਜੀ ਦੀ ਸਮਾਰਕ। ਚਾਨਣ ਪੈਂਦਾ ਇੱਧਰੋਂ, ਦੀਂਹਦਾ ਨਹੀਂ। ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ ਭਾਈ ਬਹਿਲੋ ਜੀ।
ਭਾਈ ਬਹਿਲੋ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਬਹਿਲੋ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਭਾਈ ਬਹਿਲੋ ਜੀ ਭਾਈ ਬਹਿਲੋ ਸਭ ਤੋਂ ਪਹਿਲੋਂ ਦਾ ਖਿਤਾਬ ਅਤੇ ਬਖਸ਼ਿਸ਼ਾਂ ਦੇ ਭੰਡਾਰ ਦੇ ਰਹੇ ਹਨ। ਇਹ ਆ ਗਿਆ ਸਥਾਨ ਜਿੱਥੇ ਭਾਈ ਬਹਿਲੋ ਜੀ ਦਾ ਅੰਗੀਠਾ ਸਾਹਿਬ ਹੈ। ਉੱਥੇ ਅੱਜ ਮਹਾਰਾਜ ਪ੍ਰਕਾਸ਼ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਇਹੀ ਹੈ ਭਾਈ ਬਹਿਲੋ ਜੀ ਦਾ ਅੰਗੀਠਾ। ਇਹ ਹੈ ਜੀ ਗੁਰੂ ਘਰ ਦਾ ਸਰੋਵਰ, ਕਾਫੀ ਵੱਡਾ ਹੈ। ਭਾਈ ਬਹਿਲੋ ਸਭ ਤੋਂ ਪਹਿਲਾਂ, ਬਹੁਤ ਪੁਰਾਣੀ ਪੇਂਟਿੰਗ ਲੱਗਦੀ ਹੈ ਤਾਂ। ਇਹ ਆ ਗਿਆ ਦਰਬਾਰ ਸਾਹਿਬ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ।
ਕਮਾਲ ਦੀ ਚੀਜ਼ ਹੈ ਯਾਰ। ਆਹ ਸਾਰਾ ਬਣ ਦਾ ਦਰਖਤ ਹੈ, ਆਹ ਵਿੱਚ ਪਿੱਪਲ ਹੈ ਉੱਗਿਆ ਹੋਇਆ। ਇਹ ਸਾਰਾ ਬਣ ਹੈ, ਪੁਰਾਣਾ ਬਣ ਹੈ। ਗੁਰੂ ਘਰ 'ਚ ਇਹ ਵੀ ਮੌਜੂਦ ਹੈ। ਆਹ ਸਰੀਏ ਪਾ ਕੇ ਜੋੜਤਾ ਵਿਚਾਲੋਂ ਵੀ ਇਹਨੂੰ ਕੁਛ ਹੋਵੇ ਨਾ। ਆਹ ਚੀਜ਼ ਕਮਾਲ ਦੀ ਹੈ। ਪਿੱਪਲ ਦਾ ਦਰਖਤ ਦਾ ਬਣ ਦੇ ਵਿੱਚ ਹੋਇਆ ਪਿਆ। ਇਹ ਰਹਿ ਗਿਆ ਦੀਵਾਨ ਹਾਲ, ਬਹੁਤ ਵੱਡਾ ਇਹ ਵੀ। ਜਗ੍ਹਾ ਬਹੁਤ ਹੈ ਇੱਥੇ।
ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸਾਨੂੰ ਇਹਦੇ ਨਾਲ ਹੌਸਲਾ ਮਿਲਦਾ ਹੈ। ਆਪਣੇ ਸੱਜਣਾ ਮਿੱਤਰਾਂ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕੋਈ ਕਮੀ ਪੇਸ਼ੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਜੀ ਬਹੁਤ ਬਹੁਤ।